ਠੀਕ ਆ, ਮੈਂ ਇਹਨਾਂ ਨਾਲ ਲੱਗਣਾ ਆਇਆ ਕਰਨਾ।
ਆਪਾਂ ਬੰਦਾ ਰੱਖਿਆ ਯਾਰ ਇਹਨੂੰ।
ਅੱਛਾ ਜੀ।
ਹੈਂ?
ਆਪਣਾ ਲੱਗਣਾ ਬਾਈ।
ਝੋਨੇ ਝੋਨੇ ਖਾਤਰ ਦੋ ਮਹੀਨੇ।
ਅੱਛਾ, ਵੀ ਝੋਨਾ ਝੋਨਾ ਲਵਾਉਣਾ ਹੈ।
ਹਾਂ, ਵੀ ਗੱਲ ਝੋਨਾ ਜਦੋਂ ਪੱਕ ਗਿਆ ਵਗ ਜੂ, ਆਪਾਂ ਕੀ ਲੈਣਾ, ਮੁੜ ਕੇ ਕੰਮ ਹੀ ਨਹੀਂ।
ਝੋਨੇ ਝੋਨੇ ਦਾ ਕਰਾਂ ਕੀਤਾ ਇਹਦੇ ਨਾਲ ਯਾਰ।
ਨਹੀਂ, ਆਹੀ ਪਿੰਡ ਆ ਬਾਈ, ਚੌੜ ਦੀ ਗੱਲ ਨਹੀਂ ਆ।
ਹਾਂ ਹਾਂ, ਇੱਧਰ ਆਹੀ ਪਿੰਡ ਆ।
ਆਹੀ ਪਿੰਡ ਆ ਬਾਈ, ਲੈ ਤੇਰੇ ਨਾਲ ਗੱਪ ਤਾਂ ਨਹੀਂ ਮਾਰਦੇ ਪਤੰਦਰਾ।
ਉਹ ਮੈਂ ਤਾਂ ਇਹਨੂੰ ਉਹ ਸਮਝਿਆ ਸੀ, ਉਹਦੇ ਵਰਗਾ ਲਾ ਮੱਗਰ ਬੱਕੀ।
ਜਿਹੜਾ ਆਪਾਂ ਇਹ ਆਪਣੇ ਗਵਾਂਢੀ ਆ, ਚੱਠੇ ਵਾਲੇ ਦੇ ਆ, ਇਹ ਆਪਣੇ ਗਵਾਂਢੀ ਆ, ਚੱਠੇ ਵਾਲਾ ਪਿੰਡ ਆ ਇੱਥੇ ਆ ਨਾਲ।
ਅੱਛਾ। ਹੂੰ। ਅੱਛਾ। ਹੂੰ ਹੂੰ ਹੂੰ।
ਤੈਨੂੰ ਜਾਣਦਾ ਤਾਂ ਹੈ, ਹੂੰ ਕਰੀ ਜਾਂਦਾ।
ਉਹ ਜਾਣਦਾ ਮੈਂ ਸਾਰਿਆਂ ਨੂੰ ਜਾਣਦਾ ਇਹਨਾਂ ਨੂੰ।
ਹਾਂ ਜੀ ਕਹਿੰਦੇ ਹੁੰਦੇ ਆ। ਮੇਰੀ ਗੱਲ ਹੁਣ ਪਹਿਲਾਂ ਮੇਰੀ ਗੱਲ ਸੁਣ, ਚੱਲ ਚੱਲ ਚੱਲ, ਤੈਨੂੰ ਜਾਣਦਾ, ਮੇਰੀ ਗੱਲ ਤਾਂ ਸੁਣ ਲਾ।
ਤੂੰ ਨੀ ਜਾਣਦਾ, ਉਹ ਤੈਨੂੰ ਜਾਣਦਾ ਨਹੀਂ ਸੀ ਨਾਲੇ। ਘਰੋਂ ਤਾਂ ਨਿਕਲਦਾ ਨੀ ਤੂੰ। ਹੂੰ ਹੂੰ ਹੂੰ।
ਐ ਹੂੰ ਹੂੰ ਨਹੀਂ ਕਹਿੰਦੇ ਹੁੰਦੇ, ਹਾਂ ਜੀ ਕਹਿੰਦੇ ਹੁੰਦੇ। ਹਾਂ ਸਰਦਾਰ ਜੀ ਆਏ, ਹਾਂ ਬੋਲਣਾ ਸਿੱਖੋ ਕੰਜਰ ਦਿਓ, ਜੇ ਕਾਮਯਾਬ ਹੋਣਾ ਤਾਂ।
ਹਾਂਜੀ ਹਾਂਜੀ।
ਹੈਂ ਉਹਦੇ
ਉਹ ਦੇਖੀ ਡਰਦਾ ਹੈ ਨਹੀਂ, ਕਾਮਯਾਬ ਹੋਊਗਾ ਇਹ।
ਉਹਨੇ ਨੇ ਆਏ ਕਿੱਥੇ ਡਿੱਗਦਾ ਮੈਂ ਪਤੰਦਰਾ, ਮੈਂ ਬਥੇਰੇ ਟਿੱਬਿਆਂ 'ਚ ਚੜਿਆ।
ਚੱਲ ਤੈਨੂੰ ਕਰਦੇ ਆ ਬਾਅਦ ਚ।
ਵਾਹ ਤੇਰੇ ਹੈਂ ਐ ਕਰੀ ਡਰੇ ਹੋਣਾ ਕਰਿਆ ਕਰ ਚੰਗਾ।
ਆਹੋ,
ਜਦੋਂ ਆਵੇ ਹੋਰ ਸਰਦਾਰ ਜੀ ਸਰਦਾਰਨੀ ਜੀ ਐ ਬੋਲਦੇ ਹੁੰਦੇ ਆ, ਤੈਨੂੰ ਬੋਲੀ ਸਿਖਾ ਕੇ ਬਾਹਲਾ ਕੁਛ ਸਿਖਾਉਣਾ ਤੈਨੂੰ ਤਾਂ ਕੰਜਰ ਦਾ ਸਾਰੇ ਹੀ ਅਣਜਾਣ ਫਿਰਦਾ ਹੈਂ। ਤੂੰ ਕਹਿੰਦਾ ਮੈਂ ਜਾਣਦਾ ਹੈਂ, ਐਵੇਂ ਐ ਟਾਈਮ ਪਾਸ ਨਹੀਂ ਹੁੰਦਾ ਹੁੰਦਾ ਜਿਹੜਾ ਕੰਮ ਕਰੇ ਬਿਨਾਂ ਹੈਂ, ਜੇ ਤੂੰ ਕੰਮ ਹੀ ਨਹੀਂ ਜਾਣਦਾ।
ਚਲੋ ਆਇਓ ਫਿਰ। ਬਸ ਆਹੀ ਹੈਗਾ ਵਾਹਣ ਆਪਣੇ ਕੋਲ।
ਆਹੀ ਐ। ਹਾਂ ਦੇਖ ਯਾਰ,
ਮਾਂ ਦਾ ਹੈ ਬੜਾ ਉਹ ਪੰਜਰ ਤੇ ਉਹ ਬੰਦਾ ਦਾ ਹੋਰ ਵਾਹ ਉਹ ਸਦੇ ਆਹੀ ਨਹੀਂ ਹੁੰਦਾ ਉੱਥੇ ਯਾਰ, ਕਮਾਲ ਹੋਈ ਪਈ ਯਾਰ।
ਬਸ ਐਂ ਕਰਿਆ ਕਰ, ਜਦੋਂ ਵਿਹਲਾ ਹੋਏਗਾ ਉਹਦੇ ਨਰਮੀ ਦੇ ਗੇੜਾ ਦੇ ਤੱਕ ਟੱਕ ਟੱਕ ਜਿਹੜਾ ਕੱਖ ਆ ਮਾਰ ਦਿਆ ਕਰ।
ਨਾ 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 ਨਾ, ਆਪਣੀ ਝੋਨੇ ਦੀ ਗੱਲ ਹੋਈ ਬਈ, ਇਹ ਗੱਲ ਗਲਤ ਆ।
ਓਏ ਉਹ ਤਾਂ ਦੋ ਕਿੱਲੀ ਐ,
ਲਿਆ ਤੇ ਫਰਕ ਪੈ ਜੂ ਆਪਣੇ ਯਾਰ ਉਹਦੇ ਨਾਲ।
ਉਹਦੀ ਖਾਤਰ ਹੁਣ ਬੰਦਾ ਹੋਰ ਰੱਖੂੰਗਾ। ਕੰਜਰ ਤੈਨੂੰ ਪੰਜ ਹਜ਼ਾਰ ਕਾਹਦਾ ਵੱਧ ਦਿੱਤਾ, ਤੈਨੂੰ ਵੱਧ ਦਿੱਤਾ, ਤੈਨੂੰ ਦੂਜਾ ਖਾਣ ਪੀਣ ਕਰ ਲਿਆ ਕਰਾਂਗੇ।
ਤੇ ਫਿਰ ਉਹਦੀ ਅੱਡ ਗੱਲ ਕਰਨੀ ਸੀ ਨਾ ਗੱਲ।
ਵਾਹ ਤੇਰੇ। ਤੂੰ ਸੰਸਾ ਨਾ ਮੰਨ ਯਾਰ, ਪੈਸੇ ਕਰਨ ਤੈਨੂੰ ਮੰਨ ਦਿੱਕਤ ਨਹੀਂ ਆਉਣ ਹੁੰਦੀ। ਤੇਰਾ ਗੇੜਾ ਖਾ ਜਾ ਕਰ, ਪਰ ਐਂ ਜਾਇਆ ਕਰ ਦੂਰੇ ਵਾਂਗੂ।
ਚੱਲ ਕੋਈ ਨੀ।
ਮੰਨ ਲਾ ਤੈਨੂੰ ਹਜੇ ਮੰਨ ਲਾ ਕੰਮ ਤੂੰ ਘੱਟ ਜਾਣਕਾਰ ਬਹੁਤ ਘੱਟ ਆ, ਅਣਜਾਣ ਹੀ ਹੈ ਸਾਲਾ, ਹਜੇ ਤੈਨੂੰ ਬੋਲਣਾ ਵੀ ਬਹੁਤ ਘੱਟ ਆਉਂਦੀ ਹੈ। ਪਹਿਲਾਂ ਤਾਂ ਜੀ ਕਹਿੰਦੇ ਹੁੰਦੇ ਆ, ਜਦੋਂ ਕੋਈ ਵੀ ਆਵੇ ਨਾ, ਕੋਈ ਬੰਦਾ ਮੇਰੇ ਕੋਲੇ ਆਇਆ ਗਿਆ ਬੈਠੇ ਕੋਲੇ, ਤਾਂ ਉਦੋਂ ਜੀ ਕਹਿਣਾ, ਸਮਝ ਗਿਆ?
ਅੱਛਾ, ਠੀਕ ਹੈ।
ਅਗਲੇ ਨੂੰ ਵੀ ਜੀ ਕਹਿਣਾ, ਅਗਲੇ ਨੂੰ ਪਾਣੀ ਫੜਾਉਣਾ ਵੀ ਹਾਂ ਯਾਰ ਵੀ ਇਹਦਾ ਬੰਦਾ ਵੀ ਇਹਦਾ ਬੰਦਾ ਫਿਰਦਾ ਯਾਰ, ਮੰਨ ਲਾ ਵੀ ਕੰਮ ਕਰਦਾ।
ਦੇਖੀ, ਚੱਲ ਆਪਾਂ ਚੱਲਦੇ ਆਂ, ਮੈਨੂੰ ਪਤਾ ਹੈ ਨਹੀਂ ਥੋੜਾ ਜਿਹਾ ਡਿੱਗੀ ਯਾਰ।
ਓਏ ਐਵੇਂ ਡਿੱਗੂ ਪਤੰਦਰਾ, ਮੈਂ ਉਹ ਉੱਥੇ ਤੈਨੂੰ ਆ ਕੇ ਨਾ ਵੀ ਪੈਰ ਜਾ ਮਾਰ ਦੇ, ਉਹਦੇ ਉਹ ਪੈਰ ਜਾ ਮਾਰਿਆ, ਦੌੜੀ ਆ ਥੋੜੀ ਜੀ।
ਨਾ ਨਾ, ਕੋਈ ਨਹੀਂ ਮਾਰਨਾ ਮੈਂ।
ਮਾਰ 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 ਹੋਰ ਸਿਰ ਆਇਆ ਨੀ ਬਰਾਬਰ ਬੰਦਾ ਹੈਂ। ਕੋਈ ਨੀ ਕੋਈ ਨੀ, ਬਹਿ ਜੀ, ਵਿਹਲੀ ਐ ਕੰਜਰ ਦਾ ਇੰਨਾ ਚਿਰ ਬਥੇਰਾ ਅੰਨ ਖਾਧਾ। ਉਹ ਜਵਾਕ ਜੇ ਨੂੰ ਫੋਨ ਹੀ ਕਰ ਗਿਆ, ਅੱਛਾ ਉਹਨੇ ਤਾਂ ਕੰਜਰ ਦੇ ਨੇ ਕਰਿਆ ਨੀ, ਆਖਿਆ ਸੀ ਵੀ ਕਰਦੀ ਫੋਨ, ਉਹ ਬਾਂ ਨਾ ਫੋਨ ਉਹਦੇ ਕੋਲੇ ਬੰਦੇ ਕੋਲੇ ਰਹਿ ਗਿਆ।
ਕਰਦੇ ਆ ਫਿਰ ਯਾਰ, ਮੰਨ ਲਾ ਉਹਦੇ ਕੋਲ ਹੀ ਜਾਂਦੇ ਆ। ਉਹ ਉਰਾਂ ਹੀ ਸੱਚਾ ਖੜ ਜਾ ਇੱਕ ਮਿੰਟ, ਉਹ ਮਾਇਲ ਫੜਾਇਆ, ਮਾਇਲ ਰਹਿ ਗਿਆ।
ਓ
ਉਹ ਮਾਇਲ ਫੜਾ ਕੇ ਜਾਈ। ਅਮਾਰ ਤਾਂ ਗਈ ਨਾ ਚਾਰ ਕਟਕ ਗਲੀ ਗਲੀ।
ਊਂ ਮਾਰ ਦੇਣਾ ਤਾਂ ਮੈਂ।
ਲੈ ਪਾਪਾ।
ਲਿਆ ਫੜਾ ਫੜਾ, ਅੱਜ ਫਿਰ ਤੁਹਾਡੀ ਫੜਨੀ ਪਈ ਕਹੀ।
ਹਾਂ ਦੇਖਾ ਗੰਜਰ ਦਾ ਖਾ ਖਾਨ ਉਹ ਵਰਗਾ ਹੋ ਹੀ ਗਿਆ ਉਹ ਕੰਮ ਕਰੂੰ ਤਾਂ ਲਾ ਲਾਂਗੇ, ਕੋਈ ਨਹੀਂ, ਇਹਦਾ ਸੂਰੀ ਵਾਂਗੂ ਚੱਲੂਗਾ ਹੌਲੀ ਹੌਲੀ ਜੇ ਮਾਰਦਾ, ਕੋਈ ਨੀ ਮਾਰੀ ਜਾਂਦੇ ਨੂੰ ਫਿਰ।
ਭੈਣ ਚੋ ਬੜਾ ਜਾ ਯਾਰ, ਮਰੀ ਕੀ ਜਾਂਦਾ ਇਹ ਬੱਟ ਜੀ ਤਾਂ ਦੀ
ਹੈਂ, ਆਪਾਂ ਨੂੰ ਫੋਨ ਕਰਦੇ ਆ ਮੰਤਰੀ ਨੂੰ।
ਜਮਾ ਸੁੱਕੀ ਵਾ, ਪਾਣੀ ਪੂਣੀ ਤਾਂ ਲਾਇਆ ਨੀ ਕੰਜਰ ਦੇ ਨੇ, ਕਿਹੜਾ ਇਹ ਢਾਵੇਂ ਰੂਹ ਮੈਨੂੰ।
ਲਾ ਫੋਨ।
ਹੂੰ।
ਇਹਦੇ ਕੋਲ ਤਾਂ ਕਿਹੜਾ ਨੰਬਰ ਹੋਊ? ਅਠਾਨਵੇਂ ਸੱਤ ਸੌ ਇਕਾਹਠ ਤਰਤਾਲੀ ਛੇ ਸੌ ਉਨੱਤੀ। ਹੈਲੋ, ਉਹ ਮੇਰੀ ਗੱਲ ਸੁਣੋ ਇੱਕ ਮਿੰਟ, ਚਾਹ ਬਣ ਗਈ? ਧਰਦਾ ਅਜੇ ਹੈਂ। ਚੱਲ ਕੋਈ ਨਹੀਂ, ਮੇਰੀ ਗੱਲ ਸੁਣ, ਆ ਝੋਲਾ ਨਹੀਂ ਪਿਆ ਇੱਧਰ ਪੇਟੀ ਦੇ ਨਾਲ ਇੱਧਰਲੇ ਪਾਸੇ ਖੂੰਜੇ 'ਚ, ਜਿਹੜਾ ਬਾਦਰੇ ਜੇ ਥੱਲੇ? ਹਾਂ ਹਾਂ, ਉਹ 'ਚ ਪਏ ਆ ਤਿੰਨ ਚਾਰ ਡੋਡੇ ਤੇ ਦੋ ਪਾ ਦੀ। ਇੱਕ ਮੰਨ ਲਾ ਨੂੰ ਭੰਨ ਦੇ ਚੰਗਾ ਵਿਚਾਲਿਓ ਡੋਡੇ ਨੂੰ ਵਿਚਾਲਿਓ ਭੰਨ ਕੇ ਤੇ ਸਮਾਰ ਕੇ ਚਾਹ ਬਾਲਦੀ, ਦਸ ਮਿੰਟ ਐਂ ਲਾ ਦੀ ਪੂਰਾ ਫੁੱਲ, ਤੇ ਬਸ ਦੋ ਹੀ ਗਲਾਸ ਹੋਣ ਸਾਡੇ, ਬੜਾ ਨਹੀਂ ਪਾਣੀ ਪਾਉਣਾ, ਬਸ ਇੱਕ ਗਲਾਸ ਦੁੱਧ ਲਿਆ, ਬਸ ਠੀਕ ਆ। ਹਾਂ ਹਾਂ, ਬਣਾ ਕੇ ਤੇ ਛੇਤੀ ਲਿਆ, ਅਸੀਂ ਬੈਠੇ ਹਾਂ ਇੱਥੇ ਖੇਤ। ਹਾਂ ਹਾਂ, ਕਰੀ ਜਾਂਦਾ ਕੰਮ, ਠੀਕ ਆ, ਚੰਗਾ ਆ ਜੀ। ਕੱਟ ਹੁਣ ਉਹਨਾਂ ਦੇ ਲੋਕ ਹੁਣ ਉਹਨੂੰ ਕਹਿ। ਹੁਣ ਦੇਖੀ ਛੁਰੀ ਵਾਂਗੂ ਚੱਲਦੀ ਕਹੀ, ਹੁਣ ਤਾਂ ਮਰਿਆ ਜਾਂ ਵਾਂਗੂ ਚਲਾਉਂਦਾ ਭੈਣ, ਅੰਨ ਖਾ ਖਾ ਕੇ ਡਿੱਗੀ ਜਾਂਦਾ ਭੈਣ, ਕੰਮਲ ਤਾਂ ਹੈ ਨੀ, ਊਂ ਰੱਸ ਬਣਿਆ ਪਿਆ ਭੈਣ। ਹੁਣ ਦੇਖੀ ਸਰੀਰ ਵੱਢਦਾ ਮਾਰਿਆ ਅੰਦਰ ਭੈਣ ਚੋਦਾ ਪੈਟਰੋਲ ਤੇ ਤੂੰ ਇਹਦਾ ਹੁਣ ਕਾਜੂ ਗੀੜੇ ਨਾਲੇ ਤੂੰ ਨਰਮ ਗੜਾਉਂ ਕਰਿਆ ਕੇ। ਹਾਂ, ਹੁਣ ਉਹ ਲਿਆ ਵੀ ਨਾ ਚਾਹ ਕਿਤੇ, ਮੰਨ ਲਾ ਟਾਈਮ ਲਾਊਗਾ ਹਨਾ। ਚੱਲ ਆ ਜਾਂਦੇ, ਠੀਕ ਨੇ, ਚੱਲ ਮਦਾ ਕਰਾਂਗੇ, ਕਰੀ ਜਾਂਦੇ ਮਰੀ ਜਾਂਦੇ, ਰੁਕ ਰੁਕ ਜਿੰਨਾ ਕੁ ਕਰੀ ਜਾਂਦਾ ਆਪਾਂ ਬੈਠੇ।
ਲੈ ਚਾ
ਚਾਹ ਪੀ ਲਓ।
ਆਇਆ ਪਾ,
ਆ ਪਈ ਆ ਚਾਹ, ਆ ਦੇਖ ਕੇ ਆਉਣਾ।
ਲੈ ਚਾ
ਹਾਂ, ਉਹ ਪਈ ਆ।
ਪਾ, ਟਾਈਮ ਬਾਹਲੀ ਲਾਤਾ।
ਉਹ ਯਾਰ ਕੋਈ
ਵਧੀਆ ਨੂੰ ਕਿਹੜਾ ਭੈਣ ਪਤੀ ਆ ਤੁਹਾਡਾ, ਕਾਲੀ ਪੀਲੀ ਚਾਹ ਬਣਾ ਲੈਂਦੇ ਹੋ।
ਕਿਵੇਂ, ਵਧੀਆ ਚੱਲੀ ਜਾਂਦਾ ਕੰਮ?
ਹਾਂ ਹਾਂ।
ਦਿਖਾਤਾ ਤੈਨੂੰ ਖੇਤ?
ਹੂੰ ਹੂੰ, ਬਸ ਆ।
ਹੈਂ? ਕਿਵੇਂ ਲੱਗਿਆ?
ਠੀਕ ਹੈ।
ਠੀਕ ਆ। ਚਾਹ ਚੂਹ ਉਹ ਆਪਣਾ ਪਾਣੀ ਤਾਂ ਨਹੀਂ ਪੀ ਲਿਆ?
ਹੂੰ। ਪਾਣੀ ਤਾਂ ਨਹੀਂ ਦਾ, ਬਸ ਪੀ ਲਾਂਗੇ ਹੁਣ।
ਆਇਆ ਫਿਰ ਉੱਥੇ ਆ ਜਾ, ਗਰਮੀ ਵਾਲੀ ਆ ਨਾ, ਦਮ ਲੈ ਲਿਆ ਕਰ, ਕੁਛ ਨਹੀਂ ਹੁੰਦਾ ਸਾਡਾ ਪੂਰਾ।
ਗਰਮੀ ਤਾਂ ਹੈਗੀ ਆ ਭੈਣ ਦਾ। ਉਹ ਤਾਂ ਬੇਕਾਰੀ ਹੋ।
ਹੂੰ।
ਉਹ ਤੂੰ ਕਿੱਧਰ ਤੁਰਿਆ ਹੋਣਾ?
ਉਹ ਮਾ ਦਮ ਲੈ ਲੈਣ ਦੇ ਨੂੰ, ਚਾਹ ਪਈ ਆ ਉੱਥੇ।
ਉਹ ਚਾਹ ਪੀਨੇ ਆ।
ਓਏ ਉੱਥੇ ਜਾ ਵੀ ਤੂੰ ਕੰਮ ਛਡਾਉਣਾ ਹੈਗਾ, ਦੋ ਤਾਂ ਰਹਿੰਦੇ ਗਾ ਜੇ ਮਰ ਦਿੰਦਾ ਉਹ ਤਾਂ ਕੋ ਉਹ ਤੇ ਪੈਰ ਮਾਰੀ ਜਾਂਦਾ ਸੀਗਾ ਪਰਾਂ ਨੂੰ, ਆਖਾਂ ਨੂੰ ਮਿੱਟੀ ਇੱਧਰ ਛੱਡ ਦੇ।
ਕੀ ਕਰੀ ਜਾਂਦਾ ਉਹ?
ਉਹਦਾ ਮਾਰਤਾ ਮਾਰਤਾ ਤਾਂ ਪੈਰ ਕਰ।
ਗਰਮੀ,
ਓਏ ਉਹ ਰਹਿ ਗਿਆ ਥੋੜਾ ਜਿਹਾ, ਲੈ ਇੱਥੇ ਛੱਡ ਲੈ ਲੈ। ਤੂੰ ਤਾਂ ਕੰਮ ਨੂੰ ਤਾਂ ਹੈ ਨਹੀਂਗਾ, ਤੂੰ ਤੂੰ ਰੱਖ ਕੇ ਉੱਥੇ ਵਗ ਜਾ ਪਰੇ ਜਾ।
ਉਹ ਮਹਾ ਗਰਮੀ ਵਾਲੀ ਆ ਯਾਰ।
ਹਾਂ, ਗਰਮੀ ਤੈਨੂੰ ਲੱਗਦੀ ਹੈ, ਸਾਨੂੰ ਤਾਂ ਕੋਈ ਲੱਗਦੀ ਨਹੀਂ।
ਬਸ ਲੱਗਦੀ ਆ ਵੀ ਤੈਨੂੰ ਗਰਮੀ?
ਏਦਾਂ ਫਿਰਦੇ ਆ ਧੁੱਪੇ। ਨਹੀਂ ਲੱਗਦੀ ਜਮੇ ਨਹੀਂ ਕਹਿੰਦਾ ਉਹ ਤਾਂ।
ਗਰਮੀ ਤਾਂ ਹੈਗੀ ਹੈਗੀ।
ਤੂੰ ਆਖੀ ਜਾਏਂਗਾ, ਆਖੀ ਜਾ ਜਾ, ਐਂ ਨੀ ਤੈਨੂੰ ਨੀ ਪਤਾ ਕਰਨੀ ਗਰਮੀ ਬਾਰੇ।
ਗਰਮੀ ਤਾਂ ਹੈਗੀ ਆ।
ਤੂੰ ਕੰਮ ਕਰਿਆ ਹੋਵੇ ਤਾਂ ਪਤਾ ਹੋਵੇ। ਵਿਹਲੇ ਖਾਣ ਨੂੰ ਆ, ਮਿਲ ਜਾਂਦੇ ਆ ਜਾਣ ਨੂੰ ਪੈਸੇ।
ਆ ਯਾਰ ਕਰ ਲਾ ਉਹ ਤਬਾਹ ਜਿਹਾ ਕਰ ਲਾ।
ਗਰਮੀ ਤੈਨੂੰ ਕਾਹਦੇ ਨਾਲ ਲੱਗਦੀ ਹੈ?
ਚਾਹ ਪੀ ਜਾ, ਚਾਹ ਪੀ ਲੈ,
ਚੱਲ ਜਰਾ ਆਪਾਂ ਜਰਾ ਉਹ ਕਰਕੇ
ਚਾਹ ਤਾਂ ਪੀ ਲਈਏ ਫਿਰ ਹੁਣ, ਚਾਹ ਪੀ ਲਈਏ ਆ।
ਚਾਹ ਪੀ ਲੈਣ ਦੇ ਫਿਰ।
ਚੱਲ ਫਿਰ ਪੀ ਲੈਨੇ ਆ।
ਚੱਲ ਫਿਰ ਮੈਂ ਤਾਂ ਜਾਨਾਗਾ।
ਹਾਂ, ਚੱਲਦੇ ਆ ਹੁਣ ਚਾਹ ਪੀਨੇ ਆ। ਜਾਨਾ ਹੁਣ ਛੇਤੀ, ਕੰਮ ਤਾਂ ਵਿਚਾਲੇ ਛਡਾ ਗਿਆ ਜਵਾਕ ਦਾ ਵੀ ਇਹ ਨਾ ਇਹ ਹੈ ਨਹੀਂ। ਤੂੰ ਤਾਂ ਬ- ਤੂੰ ਜਾ, ਤੂੰ ਅਸਲ ਨਾ ਇਹ ਕਰੀ ਹੈ ਨਹੀਂ ਕੰਮ ਵਾਲਾ।
ਆ ਬੱਲੂ
ਉਹ ਗਰਮੀ ਵਾਲੀ ਆ, ਮੈਂ ਤੈਨੂੰ ਐਂ ਆਖਿਆ ਸੀ ਵੀ ਚੱਲ ਦਮ ਲੈ ਲਾ।
ਨਾ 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 ਨਾ, ਤੂੰ ਦਮ ਤੋਂ
ਚਾਹ ਪੀਣੀ ਆ
ਆਇਆ ਆਇਆ।
ਤੂੰ ਸਾਡੇ ਦਮ ਤੋਂ ਕੀ ਲੈਣਾ ਹੈ?
ਹੁਣ।
ਇਹ ਬੁੜਾ ਭੈਣ ਤੇਰੇ ਦਾ
ਇਹਦਾ ਅਸੀਂ ਤਾਂ ਮੰਨ ਲਾ ਕੁਛ ਕਰਕੇ ਲੱਗੇ ਨਾ ਲੱਗੇ, ਤੂੰ ਕੀ
ਉਹ ਇਹ ਤਾਂ ਊਂ
ਬੜਾ
ਲੈਣਾ ਦਮ ਤੋਂ?
ਊਂ ਹੀ ਕਰਦਾ
ਪਿਓ ਹੈ।
ਦਮ ਲੈ ਲਾ, ਦਮ ਹੀ ਲਈ ਗਿਆ ਭਾਵੇਂ ਤਿੰਨ ਚਾਰ ਮਹੀਨੇ ਹੋ ਗਏ ਵੀ ਦਮ ਨਹੀਂ ਲਈ ਗਿਆ।
ਕਰਦਾ ਗਾ। ਇਹ ਤਾਂ ਐਂ ਕਹਿੰਦਾ ਵੀ ਯਾਰ ਵੀ ਤੇਰਾ ਸਰੀਰ ਵਧੀਆ ਬਣੇ ਤਕੜਾ।
ਹੋਰ ਕੀ ਕਰਿਆ ਤੂੰ? ਹੂੰ ਆ ਕੇ ਬੰਦਾ ਉਹਨੂੰ ਵੀ ਮਨ ਲਾ ਕੇ ਖੜੂਗਾ ਯਾਰ, ਇਹ ਇਹਨੂੰ ਦਬਲਦਾ ਮੈਂ। ਤੂੰ ਜਾ ਯਾਰ ਆਪਦਾ ਅਸਲ ਮੇ ਤੂੰ ਜਾ, ਅਸੀਂ ਪੀ ਲਾਂਗੇ ਜਾ ਆਪੇ। ਜ਼ੋਰ ਜਨ ਕੀ ਕਹਿਣਾ, ਇਹ ਇਹਦੀ ਨਾ ਮਗਰ ਲੱਗੇ ਕਰ, ਇਹਦੀ ਨਕਲ ਸੁਣਾ ਕਰ। ਤੂੰ ਚਾਹ ਪੀ ਲਾ, ਪਰ ਲਾ ਬਾਟੀ ਪੀ ਲਾ, ਪੀ ਲਾ, ਪੀ ਲਾ, ਕੋਈ ਨਹੀਂ। ਮੈਂ ਤਾਂ ਥੋੜੀ ਜਿਹੀ ਛੱਡ ਦੀ, ਪੀ ਲਾ। ਤੂੰ ਆਪ ਲੋਕ ਲਾਈ ਜਾਂਦੇ ਆ, ਬਈ ਇਹ ਆ ਗਏ, ਅੱਧਾ ਪਿੰਡ ਦਾ ਬਈਆਂ ਨੇ ਘੇਰ ਲਿਆ, ਤੈਨੂੰ ਪਤਾ ਨਹੀਂ।
ਆ ਤਾਂ ਬਈ ਇਹ ਲੱਗਦਾ ਜੀ।
ਪੱਚੀ ਬੰਦੇ ਇਹਨਾਂ ਦੇ, ਪੱਚੀ ਬੰਦੇ ਆ, ਲੱਗਦਾ ਕਿ ਇਹਨਾਂ ਨੂੰ ਆਪਣੇ ਦੋ ਘੰਟੇ ਲੱਗਣਗੇ, ਆਪਣੇ ਦੋ ਘੰਟੇ ਲੱਗਣਗੇ।
ਉਹ ਸਾਰੇ ਹੀ ਬਈ ਐ ਫਿਰਦੇ ਹੈਗੇ ਹੁਣ।
ਹਾਂ, ਐਂ ਕਰ ਮੰਨ ਲਾ ਵੀ ਪੀਲਾ ਆਰਾਮ ਨਾਲ ਜਾ ਜਾ ਜਾ, ਹੋ ਬਹੁਤ ਕੰਮ ਕਰ ਲਿਆ, ਘਰੇ ਜਾ ਕੇ ਦੱਸ ਦੀ ਤੇਰੀ ਮਾਂ ਨੂੰ ਵੀ ਬਹੁਤ ਕੰਮ ਕਰਿਆ ਸਿਰ।
ਚੱਲ ਫਿਰ ਮੈਂ ਤਾਂ ਜਾਨਾ ਯਾਰ।
ਹਾਂ ਜਾ ਛੇਤੀ ਜਾ ਕੇ ਦੇਖੀ ਕਿਤੇ ਭੈਣ ਦਾ ਇਹਦਾ ਮੰਜਾ ਵਿਹਲਾ ਰਹਿ ਗਿਆ ਹੋਵੇ। ਭੈਣ ਦਾ ਮੰਜੇ ਤੇ ਪਿਆ ਰਹਿੰਦਾ ਯਾਰ, ਖਾ ਕੇ ਲੇਟੀ ਜਾਂਦਾ ਅੰਨਾ।
ਦਮ ਦਮ ਦਵਾ ਦੀ ਇਹਨੂੰ।
ਦਮ ਲੈ ਲਾ ਤੂੰ, ਦਮ ਹੀ ਲਈ ਜਾਂਦੇ, ਇਹਦਾ ਕੰਮ ਹੀ ਨਹੀਂ ਕਰਿਆ, ਵਿਹਲੇ ਬੈਠੇ ਆ ਤਾਂ ਵਾਜਾ ਤੂੰ ਪਰੇ। ਇਹ ਹੈ ਨਹੀਂ ਬਈ ਸਾਡੇ ਵਾਲਾ, ਇਹਦੀ ਇਹਦੀ ਨੰਗ ਮਗਰ ਲੱਗੇ ਕਰ, ਇਹਦਾ ਤਾਂ ਨੰਗ ਲੈ ਜੂਗਾ, ਤੇਰਾ ਨਹੀਂ ਲੈਣਾ ਕੰਮ ਕਰੇ ਬਿਨਾ। ਤਾਂ ਤੈਨੂੰ ਲਾਇਆ ਆਪਾਂ ਬੰਦੇ ਨੂੰ, ਇਹ ਮੇਰੇ ਨਾਲ ਨਹੀਂ ਕੰਮ ਕਰਾਉਂਦਾ ਇਹਦਾ ਬਸ ਐ ਟੱਚ ਕਰ।
ਆ ਚਾਹ ਘੈਂਟ ਸੀ ਬਾਬਾ।
ਹੂੰ।
ਚਾਹ ਘੈਂਟ ਸੀਗੀ। ਮਾਤਾ ਕਿਹਾ ਸੀ ਕਿਤੇ ਉਹੀ ਲੋਕਲ ਪਾਣੀ ਜਿਹਾ ਬਣਾ ਕੇ ਲੈ ਕੇ ਆਉਂਗੇ।
ਆਹੋ ਤੇਰੇ ਮਾਂ ਦਾ ਪੁੱਤਾ ਮਖਿਆਲ ਵਰਗੀ ਆ, ਕੱਲੇ ਦੁੱਧ ਦੀ ਚਾਹ ਬਣਾ ਕੇ ਲਿਆਇਆ ਉਹ। ਮੈਂ ਉਹਨੂੰ ਸਪੈਸ਼ਲ ਫੋਨ ਕਰਿਆ ਜਦੋਂ, ਮੈਂ ਕਿਹਾ ਪੱਤੀ ਲਿਆ।
ਲਿਆ ਫਿਰ ਉਹ ਕਸਗਾ ਕੁਸਗਾ ਮੰਗਾਓ ਤਾਂ ਐ ਨਹੀਂ ਕੰਮ ਚੱਲਣਾ ਫਿਰ ਆਪਣਾ।
ਹੈਂ?
ਕਸਗਾ ਕੁਸਗਾ ਮੰਗਾ, ਸੇਕੜ ਉਹ ਚ ਹੀ ਮਾਰ ਦਨੇ ਕੱਖ, ਉਹ ਉਸੇ ਚ ਹੀ ਮਾਰ ਦਨੇ ਕੱਖ ਨਰਮੇ ਚ।
ਓ
ਉਹ ਤਾਂ ਮੰਗਾ ਕੁਸਗਾ ਕੁਸਗਾ।
ਚੱਲ ਚੱਲ ਪਿਆ ਮੈਂ ਮੈਂ ਸਦਾ ਚੱਲ ਪਿਆ।
ਆ ਸਾਰਾ ਕੁਛ ਐ ਚੋ ਸਾਰਾ ਕੁਛ ਤੂੰ ਵਿੱਚ ਰੱਖੀ ਬੈਠਾ।
ਹਾਂ, ਹੁਣ ਬਣੂ ਗੱਲ, ਹੁਣ ਲਵਾਂਗੇ ਕੰਮ ਇਹ ਤੋਂ ਦੂਜਾ ਤੇ।
ਆਇਆ ਕਰਾਂ ਸੀਧੜੇ
ਹੁਣ ਬਣਾ ਲਿਆ ਚਾਹ ਐ ਇਹ ਮੁੰਨਿਆਂ ਬਥੇਰੇ ਹੁਣ ਜਾਂਦੇ ਹੀ ਨਹੀਂ ਕਿਸੇ ਪਾਸੇ।
ਕਰ ਦਿੰਦੇ ਮੈਨੂੰ।
ਹੋਰ ਅਗਲੇ ਨੇ ਚਾਹ ਨਹੀਂ ਪੀਣੀ, ਅੱਗੇ ਬੈਠਾ ਰਹੂ, ਅਗਲਾ ਜਵਾਬ ਦੇ ਦੂ, ਅਗਲਾ ਕਹੂ ਵੀ ਕੰਮ ਹੀ ਨਹੀਂ ਕਰਦਾ ਇਹ, ਹੁਣ ਹੀ ਨਹੀਂ ਤੂੰ ਤੂੰ ਮਹੀਨੇ ਚ ਮੈਂ ਬਣਾ ਦੂੰ ਪੱਕਾ ਇਹਨੂੰ।
ਇਹ ਨਹੀਂ ਕੁਛ ਕਰਦਾ ਨਾ ਜਵਾਬ ਜਾ ਮੈਨੂੰ ਕਰਨਾ ਪਊ। ਐ ਫਿਰ ਮੰਗ ਵੀ ਬਹੁ- ਬਹੁਤ ਆ ਨਾ ਫਿਰ।
ਆਹੋ, ਵੀ ਅੱਗੇ ਚਾਰੇ ਇਹਨੂੰ ਪਤਾ ਹੈ, ਨਾਲੇ ਸਾਡੇ ਵਾਲੇ ਜ਼ੋਰ ਦੇ ਨੂੰ ਕੀ ਪਤਾ।
ਐ ਗਰਮੀ ਗੁਰਮੀ ਵੀ ਨੀ ਲੱਗਦੀ ਯਾਰ। ਹੈਂ
ਐਵੇਂ ਮੋਟਰਸਾਈਕਲ ਲੈ ਕੇ ਭੱਜਿਆ ਫਿਰਦਾ, ਉਹ ਫਿਰਦਾ ਗੇੜੇ ਕਹਿੰਦਾ ਕੰਜਰ ਦਾ, ਤੇ ਉਹ ਫਿਰਦਾ ਝੂਲਦਾ। ਹਾਂ, ਉਹ ਤੇ ਮਾਰਿਆ ਮਾਰਿਆ ਗੇੜਾ ਕੋਈ ਨੀ ਦਾਤੋਂ ਦੀ ਜਾ ਦੇ ਦਿਆ
ਉਹ ਲਿਆ ਤਾਂ ਸਹੀ ਕੁਛ ਇਹ ਹੈ ਨਹੀਂ ਕੁਛ।
ਦਿਆ।
ਲਿਆ ਵੀ ਕਸਗਾ ਕੁਸਗਾ ਹੈਂ।
ਕਸਗਾ ਲੈਣੇ ਨਾ ਹੁਣ ਕਦੇ ਕਦੇ ਜਾ ਕੇ ਲਿਆ ਚਾਰ ਖਾਨ ਮੱਝ ਘਰ ਜਾ ਕੇ, ਦੋ ਮਿੰਟਾਂ ਦੀ ਗੱਲ ਆ ਯਾਰ ਤੇਰੀ, ਗੱਭਰੂ ਪਿਆ ਕੰਜਰਾ।
ਚੱਲ ਫਿਰ ਮੈਂ ਜਾਨਾ।
ਧੁੱਪ ਧੁੱਪ ਹੈਗੀ ਆ ਪਹਿਲਾਂ ਤੂੰ ਮੈਨੂੰ ਐਂ ਦੱਸ ਪਹਿਲਾਂ, ਇੱਧਰ ਆ ਕੇ ਦੱਸ, ਧੁੱਪ ਹੈ ਨੀ ਨਾ
ਧੁੱਪ ਕਿਹੜੀ ਯਾਰ, ਧੁੱਪ ਕਿਹੜੀ ਆ? ਨਾ, ਧੁੱਪ ਧੁੱਪ ਨਹੀਂ ਲੱਗਦੀ ਮੈਨੂੰ।
ਤੈਨੂੰ ਲੱਗਦੀ ਹੈ? ਮੈਨੂੰ ਤਾਂ ਆਪ ਨੀ ਲੱਗਦੀ।
ਵਾਹ ਵੀ ਵਾਹ, ਆਪਾਂ ਇਹ ਕੰਮ ਨਹੀਂ।
ਹੈਂ?
ਮੈਂ ਲਿਆਉਣਾ ਫਿਰ ਕਸਗਾ ਚੱਕ ਕੇ, ਤੂੰ ਤਾਂ ਨਹੀਂ ਲੈ ਕੇ ਆਇਆ ਕੁਛ। ਉਹ ਜਵਾਕ ਜੀ ਨੂੰ ਫੋਨ ਕਰ ਦੇ ਕਰ ਦੂੰ।
ਮਾੜਾ ਹਿੰਮਤ ਨਾਲ ਜਾਈ ਮੇਰਾ, ਹਿੰਮਤ ਨਾਲ ਮੁੜੀ, ਕਿਤੇ ਜਾ ਕੇ ਉੱਥੇ ਹੀ ਬਹਿ ਜੇ ਭੱਜ।
ਮੈਂ ਜਾਣਾ।
ਦੇਖ ਜਾਂਦਾ ਸੁਰੀ ਵਾਂਗੂ। ਆਹਾ ਮੁੰਨ ਤਾਂ ਚੇਲਾ ਐ ਬਥੇਰੇ ਮੁੰਨੇ ਅੱਗੇ। ਇਹ ਤਾਂ ਹਜੇ ਨਵਾਂ ਜਵਾਕ ਜਿਹਨੂੰ ਸਾਡੇ ਵਾਲੇ ਨੂੰ ਨਹੀਂ ਪਤਾ, ਦੇਖ ਜਾਂਦਾ ਨਾ। ਆਪਾਂ ਬਹਿਆ ਕਰਾਂਗੇ ਲੱਤ ਲੱਤ ਧਰ ਕੇ ਇੱਥੇ ਮੰਜਾ ਮੰਗਾ ਲਾਂਗੇ, ਜਦੋਂ ਲਿਆ ਕਰਾਂਗੇ ਕੰਮ, ਇਹਨੂੰ ਚਾਹ ਬਣਾ ਦਿਆ ਕਰਾਂਗੇ, ਉਹ ਤੇ ਹੋਰ ਲਿਆਵਾਂਗੇ ਕਿੱਲੋਂ। ਅੱਗੇ ਆਪਾਂ ਵੀ ਖਾਣੀ ਆ, ਨਾਲੇ ਆਪੇ ਚਾਹ ਪੀਂਦੇ ਆ, ਨਾਲੇ ਇਹ ਪੀ ਲਿਆ ਕਰੂਗਾ। ਆਪਾਂ ਨੂੰ ਕੰਮ ਵਧੀਆ ਦੇਊਗਾ, ਆਪਾਂ ਨੂੰ ਹੋਰ ਕੋਈ ਲੋੜ ਨਹੀਂ। ਨਰਮਾ ਨਰਮਾ ਇਹ ਆਪੇ ਸਭ ਕੁਝ ਸੰਭੂਗਾ। ਹੱਥ ਨੇ ਜਦੋਂ ਲਵਾਈ ਤੂੰ ਫੇਰ ਦੇਖੀ। ਇਹ ਤਾਂ ਦੇਖਾਂ ਗਿਆ ਕਿੰਨੀ ਕੁ ਵਾਰ ਕੰਜਰ ਵਗ ਗਿਆ ਹੋਊ ਐ ਨਾ ਉਹ ਵਗ ਗਿਆ, ਸਿਆਣ ਚ ਨਹੀਂ ਆਉਂਦਾ ਯਾਰ। ਜਦਾ ਉਹੀ ਹੈ ਕਿ ਹੋਰ ਆ? ਉਹੀ ਹੈ। ਚੱਲ ਜਾਣ ਦੇ ਘਰੇ ਯਾਰ, ਲਿਆਉਣ ਦੇ ਕਦਗਾ, ਅੱਗੇ ਫੇਰ ਕਰਾਂਗੇ ਕੁਛ। ਹੂੰ ਆਏ ਐ ਮੁੰਡਾ ਚੇਲਾ, ਐਵੇਂ ਕੌਣ ਕਹੇ ਭੋਲਾ ਮਾਸਟਰ ਮਾਈਂਡ, ਐਸ ਗੱਲੋਂ ਮਾਸਟਰ ਮਾਈਂਡ ਹੈ ਸਾਡੇ। ਹੁਣ ਸੋਰ ਨੂੰ ਕੀ ਪਤਾ ਹੁਣ ਉਹਦਾ, ਹੁਣ ਮੰਨ ਲਾ ਚੰਗਾ ਭਲਾ ਮਿਲਦਾ ਉਹਨੂੰ ਸਾਰਾ ਕੁਝ ਬਾਈ। ਹੂੰ ਇਹ ਆਪਾਂ ਨੂੰ ਕੰਮ ਨੂੰ ਦੇਤਾ, ਇਹਨੂੰ ਆਪਾਂ ਹੁਣ ਕਿਹੜਾ ਇੱਥੇ ਬਣਾ ਦਾਂਗੇ, ਪੂਰਾ ਪੱਕਾ ਕੰਮ ਦਾ ਕਰ ਲਾਂਗੇ, ਆਪਣੇ ਜੋਗਰਾ ਹੀ ਕਰ ਲਾਂਗੇ ਇਹਨੂੰ ਖਵਾ ਕੇ ਕੁੱਕੜਾ। ਜਦੋਂ ਮਹੀਨਾ ਚਾਹ ਪਿਆਈ ਤੇ ਕੱਲ ਨੂੰ ਦੇਖੀ ਆਉ- ਆਉਂਦੇ ਨੂੰ ਪਿਆ ਲਿਆਉ ਘਰੇ ਹੀ ਬਣਾ ਕੇ, ਫੇਰ ਦੇਖੀ ਮਾਰਦਾ ਸਾਲਾ ਨਰਮਾ ਆ, ਸਾਰਾ ਕਢਾ ਦੂੰ ਦੁਬਾਰੇ। ਕੁਝ ਨਹੀਂ ਹੁੰਦਾ ਕੱਖ ਦਾ, ਇਹ ਨਹੀਂ ਉਗੜਾ ਦਿਆਂਗੇ ਆਪਾਂ ਕਰਾਉਣਾ ਯਾਰ। ਵਿਹਲਾ ਕਿੱਧਰ ਬੈਠੂਗਾ ਹੁਣ, ਧੁੰਨ ਦਾ ਇਹ ਦੋ ਦਿਨਾਂ ਨੂੰ ਲੱਗੂਗਾ, ਉਨੇ ਦਿਨ ਵਿਹਲੇ ਤੂੰ ਨਰਮਾ ਕਢਾਉਣੇ ਆ, ਨਾਲੇ ਬੱਟਾਂ ਕਢਾ ਕੇ ਸਮਾਰ ਕੇ ਨਾਲ ਨਰਮਾ ਕਢਾ ਲੈਣੇ ਇਹ। ਹਾਂ ਚੱਲ ਫਿਰ ਆਪਾਂ ਲਿਆਉਂਦੇ ਕਸਗਾ ਨੂੰ।